TarnTaran ਵਿਖੇ ਪਨਬਸ ਕਾਮਿਆਂ ਵੱਲੋਂ ਪਨਬਸ ਕਾਨਟਰੈਕਟ worker ਯੂਨੀਅਨ ਦੀ ਅਗਵਾਈ ਹੇਠ ਹੜਤਾਲ ਤੇ ਜਾਂਦਿਆਂ ਆਪਣੀਆਂ ਮੰਗਾਂ ਨੂੰ ਲੈ ਕੇ ਸਥਾਨਕ ਬੱਸ ਅੱਡੇ ਤੇ ਗੇਟ ਰੈਲੀ ਕਰਕੇ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪਨਬਸ ਕਾਮਿਆਂ ਵੱਲੋਂ ਵਿਭਾਗ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰਨ, ਬਰਾਬਰ ਕੰਮ ਬਰਾਬਰ ਤਨਖਾਹ ਦੇਣ, ਵਿਭਾਗ ਵਿੱਚ ਨਵੀਆਂ ਬੱਸਾਂ ਪਾਉਣ ਅਤੇ ਵਿਭਾਗ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੇ ਆਗੂ ਲਵ ਗਿੱਲ ਤੇ ਅਵਤਾਰ ਸਿੰਘ ਨੇ ਦੱਸਿਆ ਕਿ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰਾਂ ਵੱਲੋਂ ਆਪਣੀਆਂ ਉਕਤ ਮੰਗਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਸਰਕਾਰ ਨਾਲ ਉਹਨਾਂ ਦੀਆਂ ਵਾਰ-ਵਾਰ ਮੀਟਿੰਗਾਂ ਵੀ ਹੋਈਆਂ ਨੇ, ਪਰ ਉਹਨਾਂ ਦੀਆਂ ਮੰਗਾਂ ਦਾ ਕਿਸੇ ਨੇ ਵੀ ਹੱਲ ਨਹੀਂ ਕੀਤਾ। ਉਹਨਾਂ ਕਿਹਾ ਕਿ ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਸੰਘਰਸ਼ ਜਾਰੀ ਰਹੇਗਾ।
ਮੰਗਾਂ ਜੀ ਵੇਖੋ, ਸਾਡੀਆਂ ਇਹੋ ਹੀ ਮੰਗਾਂ ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ। ਬਰਾਬਰ ਕੰਮ ਬਰਾਬਰ ਤਨਖਾਹ ਦੀਆਂ ਮੰਗ ਆ, ਮੁਲਾਜ਼ਮਾਂ ਦੇ ਰੈਗੂਲਰ ਕਰਨ ਦੀ ਮੰਗ ਆ ਤੇ ਜਿਹੜੇ ਸਾਡੇ ਹੈਗੇ ਆ ਬੱਸਾਂ ਦੀ ਘਾਟ ਚੱਲ ਰਹੀ ਆ, ਬੱਸਾਂ ਨਵੀਆਂ ਪਾਈਆਂ ਜਾਣ। ਵਰਕਸ਼ਾਪ ਦੇ ਵਿੱਚ ਸਮਾਨ ਨਹੀਂ ਆ ਰਿਹਾ ਫ੍ਰੀ ਸਫਰ ਸਹੂਲਤ ਦਾ ਕਰਕੇ ਤੇ ਬੱਸਾਂ ਜਿਹੜੀਆਂ ਵਾ ਉਹ ਰਸਤੇ ਦੇ ਵਿੱਚ ਖਰਾਬ ਹੋ ਰਹੀਆਂ ਵਾ। ਵੇਖੋ ਜੀ, ਇਹ ਫ੍ਰੀ ਸਫਰ ਦਾ ਕਰਕੇ ਮਹੀਨੇ ਦਾ 70-80 ਕਰੋੜ ਰੁਪਈਆ ਤੇ ਸਾਲ ਦਾ 840 ਕਰੋੜ ਰੁਪਈਆ ਜਿਹੜਾ ਵਾ ਉਹ ਸਰਕਾਰ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ। ਸਰਕਾਰ ਜਿਹੜੀ ਆ 450 ਕਰੋੜ ਰੁਪਈਏ ਦਾ ਬਜਟ ਰੱਖਦੀ ਆ ਤੇ 400 ਕਰੋੜ ਰੁਪਈਏ ਦਾ ਤੇ ਘਾਟਾ ਜਿਹੜਾ ਸਾਲਾਨਾ ਜਾ ਰਿਹਾ ਤੇ ਮੰਤਰੀ ਸਾਹਿਬ ਸਾਡੇ ਕਹਿ ਰਹੇ ਆ ਵੀ ਅਸੀਂ ਜਿਹੜਾ ਵਾ ਉਹ ਪ੍ਰੋਫਿਟ ਦੇ ਵਿੱਚ ਜਾ ਰਹੇ ਆ ਤੇ ਤਨਖਾਹਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਪਾਈਆਂ ਨਹੀਂ ਜਾ ਰਹੀਆਂ। ਦੇਖੋ, ਆਪ ਦਾ ਇਹਨਾਂ ਕੋਈ ਵੀ ਜਿਹੜਾ ਭੱਤਾ ਵਾ ਲਾਗੂ ਕਰਾਉਣਾ ਹੋਵੇ, ਇਹਨਾਂ ਦਾ 2 ਮਿੰਟਾਂ 'ਚ ਹੋ ਜਾਂਦਾ ਤੇ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਤੇ ਗੌਰ ਨਹੀਂ ਕਰਦੇ। ਮੀਟਿੰਗਾਂ ਕਰਦੇ ਆ, ਮੀਟਿੰਗਾਂ ਕਰਕੇ ਟਾਈਮ ਦਿੰਦੇ ਆ। ਜੇ 5 ਦਿਨ ਦਾ ਟਾਈਮ ਦਿੰਦੇ ਆ ਤੇ ਯੂਨੀਅਨ ਇਹਨੂੰ 15 ਦਿਨ ਦਾ ਟਾਈਮ ਦਿੰਦੀ ਆ ਤੇ ਬਾਅਦ ਦੇ ਵਿੱਚ ਵੀ ਉਹ ਡੰਗ ਟਪਾਊ ਨੀਤੀ ਜਿਹੜੀ ਆ, ਇਹਨਾਂ ਦੀ ਪਾਲਿਸੀ ਜਿਹੜੀ ਆ ਉਹ ਠੰਡੇ ਬਸਤੇ 'ਚ ਪੈ ਜਾਂਦੀ ਆ ਤੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਸਰ, ਅੱਜ ਅਸੀਂ ਹੜਤਾਲ ਸਾਡੀ 8 ਤਰੀਕ ਨੂੰ 2 ਘੰਟੇ ਦੀ strike ਹੋਈ ਸੀ। ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵੀ ਜਿਹੜੇ ਕਿਲੋਮੀਟਰ ਬੱਸਾਂ ਵਾ, ਉਹਨਾਂ ਦਾ ਟੈਂਡਰ ਜਿਹੜਾ ਰੱਦ ਕੀਤਾ ਜਾਵੇ। ਜਿਹੜੀ ਇਹ ਸਰਕਾਰ ਆ ਅੜੀਅਲ ਤਰੀਕੇ ਨਾਲ ਟੈਂਡਰ ਲਿਆਉਣਾ ਚਾਹੁੰਦੀ ਆ, ਜੋ ਕਿ 8 ਤਰੀਕ ਨੂੰ ਅਸੀਂ 2 ਘੰਟੇ ਦਾ ਚੱਕਾ ਜਾਮ ਕਰਕੇ 13 ਤਰੀਕ ਦੀ ਮੀਟਿੰਗ ਲਈ ਸੀ, ਜੋ ਕਿ ਕੱਲ 13 ਤਰੀਕ ਦੀ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਉਹ ਬੇਸਿੱਟਾ ਰਹੀ ਆ, ਜਿਸ ਦੇ ਰੋਸ ਵਜੋਂ ਸਾਨੂੰ ਅੱਜ ਪੂਰਨ ਤੌਰ ਤੇ 18 ਪਨਬਸ ਤੇ 9 ਪੀਆਰਟੀਸੀ ਦੇ 27 ਦੇ 27 ਡਿਪੂ ਪਹਿਲੇ ਟਾਈਮਾਂ ਤੋਂ ਬੰਦ ਆ।